ਸੋ ਦੋਸਤੋ, ਇਸ 22 ਸਤੰਬਰ ਪਹਿਲੇ ਨਰਾਤੇ ਤੋਂ ਨਾਨਕ ਹੱਟ ਕੱਪੜਾ ਫੈਕਟਰੀ ਤੋੜਨ ਜਾ ਰਹੀ ਆ ਸਾਰੇ ਰਿਕਾਰਡ, ਜਿੱਥੇ ਕਿ ਤੁਹਾਨੂੰ ਮਿਲਣ ਜਾ ਰਹੇ ਆ ਲਗਜ਼ਰੀ ਲਗਜ਼ਰੀ ਸੂਟ ਬਹੁਤ ਹੀ ਵਾਜਬ ਰੇਟਾਂ ਤੇ।
ਬਿਲਕੁਲ ਬਾਈ ਜੀ, ਇਤਿਹਾਸ ਦਾ ਵੱਡਾ ਮੇਲਾ ਲੱਗਣ ਜਾ ਰਿਹਾ ਨਾਨਕ ਹੱਟ ਕੱਪੜਾ ਫੈਕਟਰੀ ਦੇ ਅੰਦਰ, ਜਿੱਥੇ ਭੈਣਾਂ ਦੀਆਂ ਬਚਤਾਂ, ਭਰਾਵਾਂ ਦੇ ਫਾਇਦੇ। ਇੱਧਰ ਚੈੱਕ ਕਰੋ ਤੁਸੀਂ, ਡਿਜ਼ਾਈਨਰ ਚੀਜ਼ਾਂ ਲੈ ਕੇ ਆਏ ਆ, ਗਰਾਰੇ ਸ਼ਰਾਰਿਆਂ ਦੇ ਮੇਲੇ ਨਾਨਕ ਹੱਟ ਜਲੰਧਰ ਬਾਈ ਜੀ ਲਗਾ ਜਾ ਰਿਹਾ, ਲਗਜ਼ਰੀ ਐਟਮਾਂ ਦੇ ਮੇਲੇ ਲਗਾ ਜਾ ਰਿਹਾ, ਮੋਰਨੀਆਂ ਵਾਲੇ ਦੁਪੱਟੇ ਦੇ ਜਾ ਰਿਹਾ। 22 ਸਤੰਬਰ ਪਹਿਲੇ ਨਰਾਤੇ ਤੋਂ ਨਾਨਕ ਹੱਟ ਕੱਪੜਾ ਫੈਕਟਰੀ ਦੇ ਅੰਦਰ ਇੱਕ ਬਹੁਤ ਵੱਡੀ ਸੇਲ ਲੱਗਣ ਜਾ ਰਹੀ ਹੈ ਜੀ। ਸੋ ਨਾਲ ਚੈੱਕ ਕਰੋ ਬਾਈ ਜੀ, ਡਿਜ਼ਾਈਨਰ ਸੂਟ, ਹਰ ਭੈਣਾਂ ਦੀ ਪਸੰਦ, ਹਰ ਭੈਣ ਦੇ ਫਾਇਦੇ, ਹਰ ਭਰਾ ਦੀਆਂ ਬਚਤਾਂ ਨਾਨਕ ਹੱਟ ਕੱਪੜਾ ਫੈਕਟਰੀ ਦੇ ਅੰਦਰ ਹੋਣਗੀਆਂ। 22 ਸਤੰਬਰ ਦਿਨ ਸੋਮਵਾਰ ਆਓ, ਨਾਲ ਗੁਰੂ ਮਹਾਰਾਜ ਦਾ ਲੰਗਰ ਚੱਲੇਗਾ, ਨਾਲ ਕੋਡੀਆਂ ਦੇ ਭਾਅ ਸੂਟ ਦੇ ਦੇਣੇ ਆ 5-500, 7-700, 8-800 ਰੁਪਿਆ ਰੇਂਜਾਂ 'ਚ ਭਾਜੀ, ਅੱਧੇ ਤੋਂ ਘੱਟ ਆਪਾਂ ਰੇਟਾਂ ਤੇ ਸੂਟ ਦੇ ਦੇਣੇ। ਤੇ ਜਿਹੜੀਆਂ ਭੈਣਾਂ ਨੇ ਆਨੰਦ ਕਾਰਜ ਵਾਸਤੇ ਸੂਟ ਲੈਣੇ ਬਾਈ ਜੀ, ਪੋਟਲੀਆਂ ਵਾਲੇ ਸੂਟ ਚੈੱਕ ਕਰੋ, ਮਾਰਕੀਟ ਵਿੱਚ 5-5000 ਦੀਆਂ ਕੱਲੀਆਂ ਪੋਟਲੀਆਂ ਵਿਕ ਰਹੀਆਂ, ਨਾਨਕ ਹੱਟ ਨੇ ਫਰੰਟਾਂ ਵਰਕ ਹੈਵੀ, ਨਾਲ ਬੈਕ ਬਾਈ ਜੀ ਵਰਕ ਦਿਆਂਗੇ, ਸਲਵਾਰਾਂ ਵਰਕ, ਦੁਪੱਟੇ ਵਰਕ, ਡਿਜ਼ਾਈਨਰ ਚੀਜ਼ਾਂ ਦਾ ਵੈਡਿੰਗ ਮੇਲਾ 2025 ਦਾ 22 ਸਤੰਬਰ ਸੋਮਵਾਰ ਪਹਿਲੇ ਨਰਾਤੇ ਤੋਂ ਸ਼ੁਰੂ ਹੋ ਰਿਹਾ। ਹੋਰ ਵੱਡੇ ਫਾਇਦੇ, ਰਾਜਾ ਰਾਣੀ ਵਾਲੇ ਪੰਜ ਸੂਟ, ਪੰਜ ਹੀ ਭੈਣਾਂ ਨੂੰ। ਇੱਧਰ ਚੈੱਕ ਕਰ ਲਓ, ਪਹਿਲੇ ਨਰਾਤੇ ਦਾ ਲੱਕੀ ਡਰਾ ਕੱਢਾਂਗੇ, ਲੱਕੀ ਵਿਨਰਾਂ ਨੂੰ ਓਪਨ ਬਾਈ ਜੀ ਡਰਾ ਕੱਢ ਕੇ ਪੰਜ ਸੂਟ ਰਾਜਾ ਰਾਣੀ ਵਾਲੇ ਭੇਜ ਦੇਣੇ ਆ, 1 ਰੁਪਈਆ ਨਹੀਂ ਲੈਣਾ। ਚੱਲਦੀ ਵੀਡੀਓ ਜਿੰਨਾ ਭੈਣਾਂ ਨੇ ਕਰ ਦੇਣੀ ਹੈ ਸ਼ੇਅਰ, ਸ਼ੇਅਰ ਟੂ ਗਰੁੱਪ, ਫੱਟੇ ਚੱਕ ਦਿਓ ਭੈਣੋ, ਵੀਡੀਓ ਸ਼ੇਅਰ ਕਰਨ ਵਾਲੇ ਸਟੋਰੀਆਂ ਲਾ ਦਿਓ, WhatsApp ਤੇ ਕਰ ਦਿਓ, ਕਿਉਂਕਿ ਪੰਜ ਸੂਟ ਪੰਜ ਭੈਣਾਂ ਨੂੰ ਮੈਂ ਭੇਜਾਂਗਾ ਨਾਨਕ ਹੱਟ ਵੱਲੋਂ ਜੀ।
ਸੋ ਬਿਲਕੁਲ ਜੀ, ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ ਤੇ ਕਮੈਂਟਾਂ 'ਚ ਲਿਖੋ ਆਪਣੇ ਸ਼ਹਿਰਾਂ ਦਾ ਨਾਮ ਤੇ ਪਹਿਲੇ ਨਰਾਤੇ ਤੇ ਕਰਾਂਗੇ ਵਿਨਰ ਅਨਾਉਂਸ ਤੇ ਨਾਲ ਦੀ ਨਾਲ ਹੋਰ ਵੀ ਸਰਪ੍ਰਾਈਜ਼ ਗਿਫਟ ਦੇਣੇ ਆ ਆਪਾਂ, ਹੋਰ ਵੀ ਵੱਡੇ ਵੱਡੇ ਗਿਫਟ ਤੁਹਾਡੇ ਵਾਸਤੇ ਲਿਆਵਾਂਗੇ, ਬਸ ਵੀਡੀਓ ਨੂੰ ਸ਼ੇਅਰ ਕਰਦੇ ਰਹੋ।
ਅਨਾਰਕਲੀਆਂ ਦੇ ਮੇਲੇ ਭਾਜੀ, 40-40 ਹਜ਼ਾਰ ਰੁਪਏ ਦੀਆਂ ਅਨਾਰਕਲੀਆਂ ਮਾਰਕੀਟ 'ਚ ਵਿਕ ਰਹੀਆਂ, 20-20 ਹਜ਼ਾਰ ਰੈਂਟ ਚੱਲ ਰਿਹਾ। ਭੈਣਾਂ ਨੂੰ 5, 7-7 ਹਜ਼ਾਰ ਰੁਪਏ ਤੋਂ ਅਨਾਰਕਲੀਆਂ ਸ਼ੁਰੂ ਕਰਾ ਦੇਣੀਆਂ, 4-4, 5-5, 6-6 ਹਜ਼ਾਰ ਰੁਪਏ 'ਚ ਅਨਾਰਕਲੀਆਂ ਭੈਣਾਂ ਨੂੰ ਆਪਣੀਆਂ ਹੀ ਦੇ ਦੇਣੀਆਂ, ਮੁੱਲ ਦੀਆਂ ਲੈ ਕੇ ਜਾਓ। 5-500 ਰੁਪਏ 'ਚ ਸੂਟ ਦੇਣੇ ਨੇ ਚਾਚੀਆਂ, ਮਾਮੀਆਂ, ਤਾਈਆਂ ਨੂੰ ਤੁਹਾਡੇ ਲੈਣ ਦੇਣ ਵਾਲੇ ਨਾਲ ਆਪਾਂ ਜੀ।
ਸੋ ਬਿਲਕੁਲ ਜੀ, ਇੱਧਰ ਆਰਟੀਕਲ ਵੇਖੋ ਤੇ ਇੱਕੋ ਗੱਲ ਕਹੂੰਗਾ, ਆਜੋ ਆਜੋ ਨਾਨਕ ਹੱਟ, ਕਿਉਂਕਿ ਰੇਟ ਕਰ ਦਿੱਤੇ ਆ ਬੜੇ ਹੀ ਘੱਟ।
ਸੂਟਾਂ ਦੇ ਨਾਲ ਲਹਿੰਗੇ, ਗਰਾਰੇ, ਸ਼ਰਾਰੇ। ਇੱਧਰ ਚੈੱਕ ਕਰੋ, ਹੋਰ ਵੱਡੇ ਧਮਾਕੇ, ਰੈਂਟ ਤੋਂ ਸਸਤੇ ਲਹਿੰਗੇ, ਰੈਂਟ ਤੋਂ ਸਸਤੇ ਗਰਾਰੇ, ਸ਼ਰਾਰੇ। ਪੂਰਾ ਭਾਜੀ ਸਟੋਰ ਐਡਾ ਹੀ ਉੱਪਰ ਭੈਣਾਂ ਵਾਸਤੇ ਡਿਜ਼ਾਈਨਰ ਸਟੂਡੀਓ ਬਣਾਤਾ ਹੈ। ਮਾਰਕੀਟ ਜਾਓਗੇ 25-25, 30-30 ਹਜ਼ਾਰ ਰੁਪਈਆ ਲੋਕਾਂ ਰੈਂਟ ਲੈ ਲੈਣਾ ਹੈ। ਆਪਾਂ ਭੈਣਾਂ ਨੂੰ 1000 1000, 15-1500, 2-2000, 25-2500 ਜਿੱਦਾਂ ਦੇ ਆਰਟੀਕਲ ਦੇਣੇ, ਡਿਜ਼ਾਈਨਰ ਲਹਿੰਗੇ ਚੋਲੀਆਂ। ਇੱਧਰ ਚੈੱਕ ਕਰੋ, ਜਿਹੜੀਆਂ ਚੀਜ਼ਾਂ ਤੁਸੀਂ ਸਟੂਡੀਓ 'ਚ ਲੈਣੀਆਂ, ਬੁਟੀਕਾਂ ਤੋਂ ਲੈਣੀਆਂ, ਲੁੱਟ ਕਰਾਉਣੀ ਦਿੱਲੀ, ਚੰਡੀਗੜ੍ਹ, ਲੁਧਿਆਣੇ ਜਾ ਕੇ, ਉਹ ਨਾਨਕ ਕੱਟ ਜਲੰਧਰ ਨੇ ਭੈਣੋ ਸੇਲ ਸਿਰਫ ਤੁਹਾਡੇ ਵਾਸਤੇ ਲਾਈ ਹੈ, ਵੈਡਿੰਗ ਸੀਜ਼ਨ ਚ ਲਾਈ ਹੈ ਤਾਂ ਕਿ ਤੁਹਾਡੇ ਹੋ ਸਕਣ ਫਾਇਦੇ। ਨਾਲ ਤੁਹਾਨੂੰ ਪਾਕਿਸਤਾਨੀ ਸਟਾਈਲ ਦੇ ਆਪਾਂ ਸ਼ਰਾਰੇ ਸੂਟ ਦਿਆਂਗੇ, ਗਰਾਰੇ ਸੂਟ ਦਿਆਂਗੇ, ਪਲਾਜ਼ੋ ਸੂਟ ਦਿਆਂਗੇ, ਨਾਲ ਭੈਣਾਂ ਨੂੰ ਦਬਕੇ ਵਰਕ ਵਾਲੇ ਸੂਟ ਦੇਣ ਜਾ ਰਹੇ ਆ। ਇੱਧਰ ਚੈੱਕ ਕਰੋ ਬਾਈ ਜੀ, 5 ਮੀਟਰ ਸੂਟ ਹੈ, ਨਾਲ ਭੈਣਾਂ ਨੂੰ ਸ਼ਰਾਰਾ ਵੀ ਦਿਆਂਗੇ। ਭੈਣੋ, ਸਲਵਾਰ ਵੀ ਨਾਲ ਆਏਗੀ, ਸ਼ਰਾਰਾ ਨਾਲ ਆਏਗਾ, ਡਿਜ਼ਾਈਨਰ ਚੀਜ਼ਾਂ ਦਿਆਂਗੇ 3 in 1, ਪੂਰੇ ਪੰਜਾਬ ਦੇ ਰੇਟਾਂ ਦੀ ਗਾਰੰਟੀ, ਪੂਰੇ ਪੰਜਾਬ ਚੋਂ ਕਨਸੈਪਟ ਹੀ ਨਹੀਂ ਮਿਲਣਗੇ, ਵੈਰਾਈਟੀਆਂ ਹੀ ਇਦਾਂ ਦੀਆਂ ਦੇ ਦੇਣੀਆਂ।
ਸੋ ਬਿਲਕੁਲ ਭਾਜੀ, ਇੱਧਰ ਫੋਕਸ ਮਾਰ ਕੇ ਆਰਟੀਕਲ ਦਿਖਾ ਦਿਓ ਕਿ ਸਾਰੇ ਓਲੇ ਤੇ ਵਿਚੋਲੇ ਕੱਢ ਦਿੱਤੇ ਆ ਬਾਹਰ ਤੇ ਤੁਹਾਨੂੰ ਸਿੱਧਾ ਲੈ ਕੇ ਪਹੁੰਚੇ ਆ ਕੱਪੜੇ ਦੀ ਫੈਕਟਰੀ ਤੇ, ਜਿੱਥੇ ਕਿ ਤੁਹਾਨੂੰ ਇਸ ਤਰ੍ਹਾਂ ਦੇ, ਭਾਜੀ ਇੱਧਰ ਦਿਖਾ ਦਿਓ, ਕਿਆ ਕਮਾਲਾਂ ਵਾ, ਕਿਆ ਬਾਤਾਂ ਵਾ, ਕਿਆ ਕਮਾਲ ਦੇ ਆਰਟੀਕਲ ਆ। ਸੋ ਇਸ ਤਰ੍ਹਾਂ ਦੇ ਆਰਟੀਕਲ ਤੁਹਾਨੂੰ ਸੇਲ ਮੇਲੇ 'ਚ ਦੇਣੇ ਆ। ਸੋ ਨਾਲ ਦੀ ਨਾਲ 22 ਤਰੀਕ ਨੂੰ ਲੰਗਰ ਵੀ ਤੁਹਾਡੇ ਵਾਸਤੇ ਇੱਥੇ ਤਿਆਰ ਕੀਤਾ ਵਾ, ਜ਼ਰੂਰ ਪਹੁੰਚਣਾ ਵਾ, ਫਾਇਦੇ ਲੈਣੇ ਆ, ਬਚਤਾਂ ਕਰਨੀਆਂ ਵਾ ਜੀ।
ਸੋ ਨਾਲ ਹੈਵੀ ਹੈਵੀ ਸੂਟ ਚੈੱਕ ਕਰੋ, ਮੁੰਡੇ ਦੀ ਮੰਮੀ ਵਾਸਤੇ, ਮੁੰਡੇ ਦੀ ਭੈਣ ਵਾਸਤੇ 5 ਮੀਟਰ ਸੂਟ ਹੈਗਾ ਬਾਈ ਜੀ, ਦੁਪੱਟਾ 2.5 ਮੀਟਰ ਸਰਦਾਰੀ ਦੁਪੱਟੇ। ਦੁਪੱਟੇ ਚੈੱਕ ਕਰੋ, ਖੁੱਲੇ ਡੁੱਲੇ 2.5 2.5 ਮੀਟਰ। ਅਗਰ ਭੈਣੋ ਦੁਪੱਟੇ ਤੁਸੀਂ ਲੈਣੇ ਆ, ਤੁਸੀਂ ਇਦਾਂ ਦੇ ਮੋਰਨੀ ਵਾਲੇ ਜਾਗੋ ਤੇ ਪਾਓ, ਰਿਸੈਪਸ਼ਨ ਤੇ ਪਾਓ, ਰਿੰਗ ਸੈਰਾਮਨੀ ਤੇ ਪਾਓ, ਡਿਜ਼ਾਈਨਰ ਆਰਟੀਕਲ ਲੈਣੇ ਆ ਤੇ ਨਾਨਕ ਕੱਟ ਕੱਪੜਾ ਫੈਕਟਰੀ ਦੇ ਅੰਦਰ ਆ ਜਾਓ ਭੈਣੋ। ਇੱਥੇ ਪੈਸੇ ਲੱਗਣੇ ਆ ਘੱਟ, ਕੁਆਲਿਟੀ ਮਿਲਣੀ ਹੈ ਵਧੀਆ, ਬਚਤਾਂ ਤੁਹਾਡੀਆਂ ਵੱਡੀਆਂ ਹੋਣ ਵਾਲੀਆਂ।
ਸੋ ਦੋਸਤੋ, ਇਸ 22 ਸਤੰਬਰ ਪਹਿਲੇ ਨਰਾਤੇ ਤੋਂ ਨਾਨਕ ਹੱਟ ਕੱਪੜਾ ਫੈਕਟਰੀ ਤੋੜਨ ਜਾ ਰਹੀ ਆ ਸਾਰੇ ਰਿਕਾਰਡ, ਜਿੱਥੇ ਕਿ ਤੁਹਾਨੂੰ ਮਿਲਣ ਜਾ ਰਹੇ ਆ ਲਗਜ਼ਰੀ ਲਗਜ਼ਰੀ ਸੂਟ ਬਹੁਤ ਹੀ ਵਾਜਬ ਰੇਟਾਂ ਤੇ।
ਬਿਲਕੁਲ ਬਾਈ ਜੀ, ਇਤਿਹਾਸ ਦਾ ਵੱਡਾ ਮੇਲਾ ਲੱਗਣ ਜਾ ਰਿਹਾ ਨਾਨਕ ਕੱਟ ਕੱਪੜਾ ਫੈਕਟਰੀ ਦੇ ਅੰਦਰ, ਜਿੱਥੇ ਭੈਣਾਂ ਦੀਆਂ ਬਚਤਾਂ, ਭਰਾਵਾਂ ਦੇ ਫਾਇਦੇ। ਇੱਧਰ ਚੈੱਕ ਕਰੋ ਤੁਸੀਂ, ਡਿਜ਼ਾਈਨਰ ਚੀਜ਼ਾਂ ਲੈ ਕੇ ਆਏ ਆ, ਗਰਾਰੇ ਸ਼ਰਾਰਿਆਂ ਦੇ ਮੇਲੇ ਨਾਨਕ ਕੱਟ ਜਲੰਧਰ ਬਾਈ ਜੀ ਲਗਾ ਜਾ ਰਿਹਾ, ਲਗਜ਼ਰੀ ਐਟਮਾਂ ਦੇ ਮੇਲੇ ਲਗਾ ਜਾ ਰਿਹਾ, ਮੋਰਨੀ ਵਾਲੇ ਦੁਪੱਟੇ ਦੇਣ ਜਾ ਰਿਹਾ। 22 ਸਤੰਬਰ ਪਹਿਲੇ ਨਰਾਤੇ ਤੋਂ ਨਾਨਕ ਕੱਟ ਕੱਪੜਾ ਫੈਕਟਰੀ ਜਲੰਧਰ ਇੱਕ ਬਹੁਤ ਵੱਡੀ ਸੇਲ ਲੱਗਣ ਜਾ ਰਹੀ ਹੈ ਜੀ। ਇੱਕ ਵੈਡਿੰਗ ਮੇਲਾ ਸ਼ੁਰੂ ਹੋ ਜਾ ਰਿਹਾ ਹੈ, ਜਿੱਥੇ ਭੈਣਾਂ ਦੇ ਵੱਡੇ ਫਾਇਦੇ ਹੋਣਗੇ। ਆ 25 25 30 30 ਹਜ਼ਾਰ ਵਾਲੇ ਆਰਟੀਕਲ ਬਾਈ ਜੀ ਮਿੱਟੀ ਦਾ ਭਾਅ ਕੱਪੜਾ ਕਰ ਦੇਣਾ ਹੈ। ਜਿੰਨਾ ਵਿਆਹਾਂ ਦੇ ਕੱਪੜੇ ਲੈਣੇ ਆ, ਉਹਨਾਂ ਦੇ 70 70% ਤੱਕ ਡਿਸਕਾਊਂਟ ਰੇਟ ਦੇ ਨਾਲ ਹੋਣੇ ਆ।
ਸੋ ਬਿਲਕੁਲ ਜੀ, ਇੱਕ ਗੱਲ ਤੁਹਾਨੂੰ ਬਾਰ-ਬਾਰ ਦੱਸ ਰਹੇ ਹਾਂ, 22 ਸਤੰਬਰ, 22 ਸਤੰਬਰ ਨੂੰ ਪਹੁੰਚਣਾ ਜ਼ਰੂਰ ਹੈ ਜੀ।
ਸੋ ਨਾਲ ਚੈੱਕ ਕਰੋ ਬਾਈ ਜੀ, ਡਿਜ਼ਾਈਨਰ ਸੂਟ, ਹਰ ਭੈਣਾਂ ਦੀ ਪਸੰਦ, ਹਰ ਭੈਣ ਦੇ ਫਾਇਦੇ, ਹਰ ਭਰਾ ਦੀਆਂ ਬਚਤਾਂ ਨਾਨਕ ਕੱਟ ਕੱਪੜਾ ਫੈਕਟਰੀ ਦੇ ਅੰਦਰ ਹੋਣਗੀਆਂ। 22 ਸਤੰਬਰ ਦਿਨ ਸੋਮਵਾਰ ਆਓ, ਨਾਲ ਗੁਰੂ ਮਹਾਰਾਜ ਦਾ ਲੰਗਰ ਚੱਲੇਗਾ, ਨਾਲ ਕੋਡੀਆਂ ਦੇ ਭਾਅ ਸੂਟ ਦੇ ਦੇਣੇ ਆ 5-500, 7-700, 8-800 ਰੁਪਿਆ ਰੇਂਜਾਂ 'ਚ ਭਾਜੀ, ਅੱਧੇ ਤੋਂ ਘੱਟ ਆਪਾਂ ਰੇਟਾਂ ਤੇ ਸੂਟ ਦੇ ਦੇਣੇ। ਤੇ ਜਿਹੜੀਆਂ ਭੈਣਾਂ ਨੇ ਆਨੰਦ ਕਾਰਜ ਵਾਸਤੇ ਸੂਟ ਲੈਣੇ ਬਾਈ ਜੀ, ਪੋਟਲੀਆਂ ਵਾਲੇ ਸੂਟ ਚੈੱਕ ਕਰੋ, ਮਾਰਕੀਟ ਵਿੱਚ 5-5 ਹਜ਼ਾਰ ਦੀਆਂ ਕੱਲੀਆਂ ਪੋਟਲੀਆਂ ਵਿਕ ਰਹੀਆਂ, ਨਾਨਕ ਕੱਟ ਨੇ ਫਰੰਟਾਂ ਵਰਕ ਹੈਵੀ, ਨਾਲ ਬੈਕ ਬਾਈ ਜੀ ਵਰਕ ਦਿਆਂਗੇ, ਸਲਵਾਰਾਂ ਵਰਕ, ਦੁਪੱਟੇ ਵਰਕ, ਡਿਜ਼ਾਈਨਰ ਚੀਜ਼ਾਂ ਦਾ ਵੈਡਿੰਗ ਮੇਲਾ 2025 ਦਾ 22 ਸਤੰਬਰ ਸੋਮਵਾਰ ਪਹਿਲੇ ਨਰਾਤੇ ਤੋਂ ਸ਼ੁਰੂ ਹੋ ਰਿਹਾ ਜੀ।
ਸੋ ਬਿਲਕੁਲ ਭਾਜੀ, ਆਰਟੀਕਲ ਦਿਖਾ ਦਿਓ। ਐਵੇਂ ਨਹੀਂ ਕਹਿੰਦੇ 22 ਸਤੰਬਰ, 22 ਸਤੰਬਰ ਬਹੁਤ ਵੱਡੀ ਸੇਲ ਲੱਗਣ ਜਾ ਰਹੀ ਆ। ਸੋ ਪਹੁੰਚਣਾ ਜ਼ਰੂਰ ਆ ਪਹਿਲੇ ਨਰਾਤੇ ਤੋਂ। ਇਸ ਤਰ੍ਹਾਂ ਦੇ ਆਰਟੀਕਲ ਤੁਹਾਨੂੰ ਬਹੁਤ ਹੀ ਵਾਜਬ ਰੇਟਾਂ ਤੇ ਦੇਵਾਂਗੇ ਜੀ।
ਸੋ ਪੂਰੇ ਪੰਜਾਬ ਵਾਸੀਆਂ ਵਾਸਤੇ ਖੁਸ਼ਖਬਰੀ ਦਾ ਮਾਹੌਲ ਹੈ। ਇੱਧਰ ਚੈੱਕ ਕਰੋ ਜੀ, ਅਨਾਰਕਲੀਆਂ ਦੇ ਮੇਲੇ। ਭਾਜੀ, 40-40 ਹਜ਼ਾਰ ਰੁਪਏ ਦੀਆਂ ਅਨਾਰਕਲੀਆਂ ਮਾਰਕੀਟ 'ਚ ਵਿਕ ਰਹੀਆਂ, 20-20 ਹਜ਼ਾਰ ਰੈਂਟ ਚੱਲ ਰਿਹਾ। ਭੈਣਾਂ ਨੂੰ 5, 7, 7 ਹਜ਼ਾਰ ਰੁਪਏ ਤੋਂ ਅਨਾਰਕਲੀਆਂ ਸ਼ੁਰੂ ਕਰਾ ਦੇਣੀਆਂ। 4 4, 5 5, 6 6 ਹਜ਼ਾਰ ਰੁਪਏ 'ਚ ਅਨਾਰਕਲੀਆਂ ਭੈਣਾਂ ਨੂੰ ਆਪਣੀਆਂ ਹੀ ਦੇ ਦੇਣੀਆਂ, ਮੁੱਲ ਦੀਆਂ ਲੈ ਕੇ ਜਾਓ। 5-500 ਰੁਪਏ 'ਚ ਸੂਟ ਦੇਣੇ ਨੇ ਚਾਚੀਆਂ, ਮਾਮੀਆਂ, ਤਾਈਆਂ ਨੂੰ ਤੁਹਾਡੇ ਲੈਣ ਦੇ ਨਾਲੇ ਨਾਲ ਆਪਾਂ ਜੀ।
ਸੋ ਬਿਲਕੁਲ ਜੀ, ਇੱਧਰ ਆਰਟੀਕਲ ਵੇਖੋ ਤੇ ਇੱਕੋ ਗੱਲ ਕਹੂੰਗਾ, ਆਜੋ ਆਜੋ ਨਾਨਕ ਹੱਟ, ਕਿਉਂਕਿ ਰੇਟ ਕਰ ਦਿੱਤੇ ਆ ਬੜੇ ਹੀ ਘੱਟ। 22 ਸਤੰਬਰ ਪਹਿਲਾ ਨਰਾਤਾ, ਵੱਡੇ ਧਮਾਕੇ, ਵੱਡੀਆਂ ਬਚਤਾਂ। ਆਰਟੀਕਲ ਦੇਖੋ, ਵਿਆਹ ਸ਼ਾਦੀ ਵਾਲੇ ਲਗਜ਼ਰੀ ਆਰਟੀਕਲ ਤੁਹਾਨੂੰ ਮਿਲਨੇ ਆ, ਪਰ ਰੇਟ ਮਿਲਨੇ ਆ ਸਿੱਧੇ ਫੈਕਟਰੀ ਰੇਟ ਜੀ।
ਤੋਂ ਗਾਰਡੀਅਨ ਸਿਲਕ ਦੇ ਉੱਤੇ ਬਾਈ ਜੀ ਸੂਟ ਲੈ ਕੇ ਆਏ ਆ, ਚੈੱਕ ਕਰੋ। ਇਹ 50-50 ਹਜ਼ਾਰ ਰੁਪਏ ਦੇ ਬਾਜ਼ਾਰਾਂ 'ਚ ਵਿਕ ਰਹੇ ਨੇ। ਨਾਨਕ ਹੱਟ ਕੱਪੜਾ ਫੈਕਟਰੀ ਦੇ ਅੰਦਰ ਭੈਣਾਂ ਨੂੰ 70% ਤੱਕ ਡਿਸਕਾਊਂਟ ਦੇ ਦੇਣਾ ਹੈ। ਭੈਣੋ, ਦਿਨ ਸੋਮਵਾਰ 22 ਸਤੰਬਰ ਨੂੰ ਨਾਨਕ ਹੱਟ ਕੱਪੜਾ ਫੈਕਟਰੀ ਤੁਸੀਂ ਆਉਣਾ ਹੈ, ਜਿੱਥੇ ਤੁਹਾਨੂੰ ਡਿਜ਼ਾਈਨਰ ਦੁਪੱਟੇ, ਭਾਜੀ ਦੁਪੱਟਾ ਚੈੱਕ ਕਰਾਓ ਭੈਣਾਂ ਨੂੰ, ਨਾਲ ਕੁੜਤੀ ਚੈੱਕ ਕਰਾਓ, ਉੱਚੀ ਕੁੜਤੀ ਦੇ ਨਾਲ ਲਹਿੰਗੇ ਦੇਣ ਜਾ ਰਹੇ ਆ। ਡਿਜ਼ਾਈਨਰ ਬਾਈ ਜੀ ਚੀਜ਼ਾਂ ਮਿਲਣਗੀਆਂ ਆ, ਹੈਂਡ ਵਰਕ ਦੇ ਲਹਿੰਗੇ ਚੋਲੀਆਂ ਮਿਲਣਗੇ। ਇੱਧਰ ਚੈੱਕ ਕਰੋ, ਹੈਂਡ ਵਰਕ ਦੇ ਲਹਿੰਗੇ ਚੋਲੀਆਂ ਭੰਗੜੇ ਪਾਉਂਦੀਆਂ ਜਾਣਗੀਆਂ ਭੈਣਾਂ। ਆਪਾਂ ਰੇਟ ਹੀ ਇਦਾਂ ਦੇ ਬਾਈ ਜੀ ਦੇ ਦੇਣੇ ਆ। 22 ਸਤੰਬਰ ਦਿਨ ਸੋਮਵਾਰ ਵੈਡਿੰਗ ਮੇਲਾ ਨਾਨਕ ਹੱਟ ਜਲੰਧਰ ਸ਼ੁਰੂ ਹੋਣ ਜਾ ਰਿਹਾ ਹੈ, ਜਿੱਥੇ ਭੈਣਾਂ ਦੇ ਵੱਡੇ ਫਾਇਦੇ ਕਰਾਵਾਂਗੇ, ਹਰ ਭੈਣ ਦੀਆਂ ਬਚਤਾਂ ਕਰਾਵਾਂਗੇ। 2-2 ਲੱਖ ਵਾਲੇ ਕੱਪੜੇ ਬਾਈ ਜੀ ਓਪਨ ਚੈਲੰਜ ਦੇ ਨਾਲ 50-60 ਹਜ਼ਾਰ ਵਿੱਚ ਦਾਜਵਰੀ ਦਾ ਕੱਪੜਾ ਇੱਥੇ ਬਣਾ ਕੇ ਭੇਜਾਂਗੇ ਭੈਣਾਂ ਨੂੰ।
ਸੋ ਬਿਲਕੁਲ ਭਾਜੀ, ਇੱਧਰ ਇੱਕ ਹੋਰ ਆਰਟੀਕਲ ਆ ਗਿਆ ਜੀ ਤੇ ਇਹਨੂੰ ਕਹਿੰਦੇ ਆ ਰਤਨਾਂ ਦਾ ਭੰਡਾਰ। ਇੱਧਰ ਦੇਖੋ ਰਤਨਾਂ ਦਾ ਭੰਡਾਰ ਤੇ ਬੜਾ ਹੀ ਕਮਾਲ ਦਾ ਆਰਟੀਕਲ ਤੁਹਾਨੂੰ ਸੇਲ ਮੇਲੇ 'ਚ ਦੇਣਾ ਵਾ। ਤਰੀਕ ਨੋਟ ਕਰ ਲਓ, 22 ਸਤੰਬਰ ਦਿਨ ਸੋਮਵਾਰ ਪਹਿਲਾ ਨਰਾਤਾ, ਪਹੁੰਚਿਓ ਜਰੂਰ ਜੇਕਰ ਫਾਇਦੇ ਲੈਣੇ ਆ ਤੇ।
ਸੋ ਬਿਲਕੁਲ ਜੀ, ਵੈਡਿੰਗ ਦਾ ਮੇਲਾ ਲੱਗਣ ਜਾ ਰਿਹਾ ਹੈ ਤੇ ਜਾਗੋ ਦਾ ਸੂਟ ਬਾਈ ਜੀ ਭੈਣਾਂ ਨੂੰ ਦੇਵਾਂਗੇ। ਇੰਸਟਾਗ੍ਰਾਮ ਟ੍ਰੈਂਡਿੰਗ ਡਿਜ਼ਾਈਨ, ਮਾਰਕੀਟ 'ਚ 7-7, 8-8 ਹਜ਼ਾਰ ਦੇ ਗੋਟਾ ਪੱਟੀ ਦੇ ਸੂਟ ਨਾਨਕ ਹੱਟ ਲੈ ਜਾਓ ਭੈਣੋ, ਫ੍ਰੀ ਦੇ ਭਾਈ, ਫ੍ਰੀ ਦੇ ਭਾਈ ਕੱਪੜਾ ਕਰ ਦਿੱਤਾ ਹੈ। ਨਾਲ ਭੈਣਾਂ ਨੂੰ ਦਬਕੇ ਵਰਕ ਵਾਲੇ ਸੂਟ ਦੇਣ ਜਾ ਰਹੇ ਆ। ਇੱਧਰ ਚੈੱਕ ਕਰੋ ਬਾਈ ਜੀ, 5 ਮੀਟਰ ਸੂਟ ਹੈ, ਨਾਲ ਭੈਣਾਂ ਨੂੰ ਸ਼ਰਾਰਾ ਵੀ ਦੇਵਾਂਗੇ। ਭੈਣੋ, ਸਲਵਾਰ ਵੀ ਨਾਲ ਆਏਗੀ, ਸ਼ਰਾਰਾ ਨਾਲ ਆਏਗਾ, ਡਿਜ਼ਾਈਨਰ ਚੀਜ਼ਾਂ ਦੇਵਾਂਗੇ 3 in 1, ਪੂਰੇ ਪੰਜਾਬ ਦੇ ਰੇਟਾਂ ਦੀ ਗਰੰਟੀ। ਪੂਰੇ ਪੰਜਾਬ ਚੋਂ ਕਨਸੈਪਟ ਹੀ ਨਹੀਂ ਮਿਲਣਗੇ, ਵੈਰਾਈਟੀਆਂ ਹੀ ਇਦਾਂ ਦੀਆਂ ਦੇ ਦੇਣੀਆਂ।
ਸੋ ਬਿਲਕੁਲ ਭਾਜੀ, ਇੱਧਰ ਫੋਕਸ ਮਾਰ ਕੇ ਆਰਟੀਕਲ ਦਿਖਾ ਦਿਓ ਕਿ ਸਾਰੇ ਓਲੇ ਤੇ ਵਿਚੋਲੇ ਕੱਢ ਦਿੱਤੇ ਆ ਬਾਹਰ ਤੇ ਤੁਹਾਨੂੰ ਸਿੱਧਾ ਲੈ ਕੇ ਪਹੁੰਚੇ ਆ ਕੱਪੜੇ ਦੀ ਫੈਕਟਰੀ ਤੇ, ਜਿੱਥੇ ਕਿ ਤੁਹਾਨੂੰ ਇਸ ਤਰ੍ਹਾਂ ਦੇ, ਭਾਜੀ ਇੱਧਰ ਦਿਖਾ ਦਿਓ, ਕਿਆ ਕਮਾਲਾਂ ਵਾ, ਕਿਆ ਬਾਤਾਂ ਵਾ, ਕਿਆ ਕਮਾਲ ਦੇ ਆਰਟੀਕਲ ਆ। ਸੋ ਇਸ ਤਰ੍ਹਾਂ ਦੇ ਆਰਟੀਕਲ ਤੁਹਾਨੂੰ ਸੇਲ ਮੇਲੇ 'ਚ ਦੇਣੇ ਆ। ਸੋ ਨਾਲ ਦੀ ਨਾਲ 22 ਤਰੀਕ ਨੂੰ ਲੰਗਰ ਵੀ ਤੁਹਾਡੇ ਵਾਸਤੇ ਇੱਥੇ ਤਿਆਰ ਕੀਤਾ ਵਾ, ਜ਼ਰੂਰ ਪਹੁੰਚਣਾ ਵਾ, ਫਾਇਦੇ ਲੈਣੇ ਆ, ਬਚਤਾਂ ਕਰਨੀਆਂ ਵਾ ਜੀ।
ਸੋ ਨਾਲ ਬਾਈ ਜੀ ਫਰਕਾਬਾਦੀ ਸੂਟਾਂ ਦੇ ਮੇਲੇ, ਮੋਰਨੀਆਂ ਵਾਲੇ ਸੂਟ, ਸਲਵਾਰਾਂ ਵਰਕ ਤੇ ਆਰਟੀਕਲ, ਦੁਪੱਟੇ ਵਰਕ 18-18 ਹਜ਼ਾਰ, 20-20 ਹਜ਼ਾਰ ਰੁਪਏ ਦੇ ਮਾਰਕੀਟ 'ਚ ਵਿਕ ਰਹੇ ਨੇ।
ਇਹ ਵੀ ਭੈਣਾਂ ਨੂੰ ਬਾਈ ਜੀ 70 ਤੋਂ 80% ਡਿਸਕਾਊਂਟ ਤੇ। ਨਾਲ ਹੈਵੀ ਹੈਵੀ ਸੂਟ ਚੈੱਕ ਕਰੋ, ਮੁੰਡੇ ਦੀ ਮੰਮੀ ਵਾਸਤੇ, ਮੁੰਡੇ ਦੀ ਭੈਣ ਵਾਸਤੇ 5 ਮੀਟਰ ਸੂਟ ਹੈਗਾ ਬਾਈ ਜੀ। ਦੁਪੱਟਾ 2.5 ਮੀਟਰ ਸਰਦਾਰੀ ਦੁਪੱਟੇ, ਦੁਪੱਟੇ ਚੈੱਕ ਕਰੋ, ਖੁੱਲੇ ਡੁੱਲੇ 2.5 2.5 ਮੀਟਰ। ਅਗਰ ਭੈਣੋ ਦੁਪੱਟੇ ਤੁਸੀਂ ਲੈਣੇ ਆ, ਤੁਸੀਂ ਇਦਾਂ ਦੇ ਮੋਰਨੀ ਵਾਲੇ ਜਾਗੋ ਤੇ ਪਾਓ, ਰਿਸੈਪਸ਼ਨ ਤੇ ਪਾਓ, ਰਿੰਗ ਸੈਰਾਮਨੀ ਤੇ ਪਾਓ, ਡਿਜ਼ਾਈਨਰ ਆਰਟੀਕਲ ਲੈਣੇ ਆ ਤੇ ਨਾਨਕ ਹੱਟ ਕੱਪੜਾ ਫੈਕਟਰੀ ਦੇ ਅੰਦਰ ਆ ਜਾਓ ਭੈਣੋ। ਇੱਥੇ ਪੈਸੇ ਲੱਗਣੇ ਆ ਘੱਟ, ਕੁਆਲਿਟੀ ਮਿਲਣੀ ਹੈ ਵਧੀਆ, ਬਚਤਾਂ ਤੁਹਾਡੀਆਂ ਵੱਡੀਆਂ ਹੋਣ ਵਾਲੀਆਂ, ਕਿਉਂਕਿ ਨਾਨਕ ਹੱਟ ਜਲੰਧਰ ਨੇ ਵੈਡਿੰਗ ਮੇਲਾ ਲਾਤਾ। ਵੈਡਿੰਗ ਸਟੋਰੀ ਸ਼ੁਰੂ ਹੋ ਚੁੱਕੀ ਹੈ 2025 ਦੀ। ਸੋਮਵਾਰ ਪਹਿਲੇ ਨਰਾਤੇ ਤੋਂ ਤੁਹਾਡੇ ਵਾਸਤੇ 70% ਡਿਸਕਾਊਂਟ ਕਰ ਦਿੱਤਾ।
ਸੋ ਬਿਲਕੁਲ ਜੀ, ਘਰ ਦੇ ਵਿੱਚ ਵਿਆਹ ਸ਼ਾਦੀ ਹੈ, ਛੇਤੀ ਛੇਤੀ ਪਹੁੰਚੋ ਤੇ ਫਾਇਦੇ ਲਓ, ਕਿਉਂਕਿ ਇਸ ਤਰ੍ਹਾਂ ਦੇ ਆਰਟੀਕਲ ਤੁਹਾਨੂੰ ਮਾਰਕੀਟ 'ਚੋਂ ਨਹੀਂ ਮਿਲਣੇ। ਬਾਰ-ਬਾਰ ਕਹਿ ਰਹੇ ਆ, ਜੇਕਰ ਇਸ ਤਰ੍ਹਾਂ ਦੇ ਹੈਂਡਵਰਕ ਦੇ ਕਮਾਲ ਦੇ ਆਰਟੀਕਲ ਲੈਣੇ ਆ ਤਾਂ ਜ਼ਰੂਰ ਪਹੁੰਚਣਾ ਵਾ ਨਾਨਕ ਹੱਟ ਕੱਪੜਾ ਫੈਕਟਰੀ ਜਲੰਧਰ ਸ਼ਹਿਰ ਦੇ ਵਿੱਚ।
ਸੋ ਬਾਈ ਜੀ, ਹੋਰ ਵੱਡੇ ਫਾਇਦੇ, ਰਾਜਾ ਰਾਣੀ ਵਾਲੇ ਪੰਜ ਸੂਟ ਪੰਜ ਹੀ ਭੈਣਾਂ ਨੂੰ। ਇੱਧਰ ਚੈੱਕ ਕਰ ਲਓ, ਪਹਿਲੇ ਨਰਾਤੇ ਦਾ ਲੱਕੀ ਡਰਾ ਕੱਢਾਂਗੇ। ਲੱਕੀ ਵਿਨਰਾਂ ਨੂੰ ਓਪਨ ਬਾਈ ਜੀ ਡਰਾ ਕੱਢ ਕੇ ਪੰਜ ਸੂਟ ਰਾਜਾ ਰਾਣੀ ਵਾਲੇ ਭੇਜ ਦੇਣੇ ਆ। 1 ਰੁਪਈਆ ਨਹੀਂ ਲੈਣਾ। ਚੱਲਦੀ ਵੀਡੀਓ ਜਿੰਨਾ ਭੈਣਾਂ ਨੇ ਕਰ ਦੇਣੀ ਹੈ ਸ਼ੇਅਰ, ਸ਼ੇਅਰ ਟੂ ਗਰੁੱਪ। ਫੱਟੇ ਚੱਕ ਦਿਓ ਭੈਣੋ, ਵੀਡੀਓ ਸ਼ੇਅਰ ਕਰਨ ਵਾਲੇ ਸਟੋਰੀਆਂ ਲਾ ਦਿਓ, WhatsApp ਤੇ ਕਰ ਦਿਓ, ਕਿਉਂਕਿ ਪੰਜ ਸੂਟ ਪੰਜ ਭੈਣਾਂ ਨੂੰ ਮੈਂ ਭੇਜਾਂਗਾ ਨਾਨਕ ਹੱਟ ਵੱਲੋਂ ਜੀ।
ਸੋ ਬਿਲਕੁਲ ਜੀ, ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ ਤੇ ਕਮੈਂਟਾਂ 'ਚ ਲਿਖੋ ਆਪਣੇ ਸ਼ਹਿਰਾਂ ਦਾ ਨਾਮ ਤੇ ਪਹਿਲੇ ਨਰਾਤੇ ਤੇ ਕਰਾਂਗੇ ਵਿਨਰ ਅਨਾਉਂਸ ਤੇ ਨਾਲ ਦੀ ਨਾਲ ਹੋਰ ਵੀ ਸਰਪ੍ਰਾਈਜ਼ ਗਿਫਟ ਦੇਣੇ ਆ ਆਪਾਂ। ਹੋਰ ਵੀ ਵੱਡੇ ਵੱਡੇ ਗਿਫਟ ਤੁਹਾਡੇ ਵਾਸਤੇ ਲਿਆਵਾਂਗੇ, ਬਸ ਵੀਡੀਓ ਨੂੰ ਸ਼ੇਅਰ ਕਰਦੇ ਰਹੋ।
ਸੋ ਨਾਲ ਬਾਈ ਜੀ ਇੱਧਰ ਚੈੱਕ ਕਰੋ, ਅਨਾਰਕਲੀਆਂ ਦੇ ਨਾਲ ਲਹਿੰਗੇ ਜਿਹੜੇ ਮਾਰਕੀਟ 'ਚ ਸਵਾ ਸਵਾ ਲੱਖ ਰੁਪਏ ਦੇ ਨੇ, ਉਹ ਨਾਨਕ ਹੱਟ ਜਲੰਧਰ ਰੈਂਟਾਂ ਤੋਂ ਸਸਤੇ। ਹੈਂਡ ਵਰਕ ਦੇ ਭੈਣਾਂ ਦੀ ਡਿਮਾਂਡ ਹੈ, ਸ਼ਾਰਟ ਅਨਾਰਕਲੀ ਚਾਹੀਦੀ ਫਰੰਟ ਬੈਕ ਵਰਕ ਦੇ ਨਾਲ। ਇੱਧਰ ਸਕਰੀਨਸ਼ਾਟ ਲੈ ਲਓ ਬਾਈ ਜੀ, ਪੂਰੇ ਪੰਜਾਬ 'ਚੋਂ ਚੰਦ ਦੁਕਾਨਾਂ ਤੋਂ ਪੀਸ ਮਿਲੇਗਾ, ਜੇ ਮਿਲੇਗਾ ਤੇ ਲੱਖ ਲੱਖ ਰੁਪਏ ਦਾ ਮਿਲੇਗਾ। ਉਹ ਨਾਨਕ ਹੱਟ ਜਲੰਧਰ ਨੇ ਸੇਲ ਲਗਾ ਕੇ ਦੇ ਦੇਣੇ ਆ। ਐਡੇ ਵੱਡੇ ਫਾਇਦੇ ਹੋਣ ਜਾ ਰਹੇ ਨਾਲ ਲਹਿੰਗੇ ਆ ਹੈਂਡ ਵਰਕ ਦੇ ਆਏ, ਕਿਉਂਕਿ ਵੈਡਿੰਗ ਮੇਲਾ ਨਾਨਕ ਹੱਟ ਜਲੰਧਰ ਨੇ ਲਗਾਇਆ ਤੁਹਾਡੇ ਵਾਸਤੇ ਸੇਲ ਦੇ ਨਾਲ ਇੱਕ ਵੈਡਿੰਗ ਮੇਲਾ ਤੇ ਸਮਾਨ ਵੀ ਸਾਰਾ ਵੈਡਿੰਗ ਵਾਲਾ ਹੀ ਦਿਆਂਗੇ। ਅਨਾਰਕਲੀਆਂ, ਲਹਿੰਗੇ, ਗਰਾਰੇ, ਸ਼ਰਾਰੇ। ਬਾਈ ਜੀ ਇੱਧਰ ਚੈੱਕ ਕਰੋ, ਆ ਸ਼ਰਾਰਾ ਭੈਣਾਂ ਵਾਸਤੇ ਲੈ ਕੇ ਆਇਆ, ਇੱਕ ਹੈਂਡ ਵਰਕ ਦਾ ਸ਼ਰਾਰਾ ਲੈ ਕੇ ਆਇਆ, ਪੂਰਾ ਚੋਣਾਂ ਵਾਲਾ ਕਲੀਆਂ ਵਾਲਾ ਸ਼ਰਾਰਾ ਲੈ ਕੇ ਆਇਆ। ਇਹ ਲਗਜ਼ਰੀ ਚੀਜ਼ਾਂ ਦਾ ਮੇਲਾ ਬਾਈ ਜੀ ਨਾਨਕ ਹੱਟ ਜਲੰਧਰ ਨੇ ਭੈਣਾਂ ਨੂੰ ਦੇਣਾ। ਇੰਸਟਾਗ੍ਰਾਮ ਆ ਟ੍ਰੈਂਡਿੰਗ ਸਾਰੀਆਂ ਚੀਜ਼ਾਂ ਸੇਲ ਮੇਲੇ ਚ ਲੈ ਜਾਓ। ਸ਼ਰਟ ਦੇਖੋ, ਸ਼ਰਾਰਾ ਦੇਖੋ ਬਾਈ ਜੀ, ਦੁਪੱਟਾ ਚੈੱਕ ਕਰੋ ਇੱਧਰ, ਪਿਓਰ ਔਰਗੈਂਜ਼ਾ ਦਾ ਜਾਲ ਦੁਪੱਟਾ। ਅਗਰ ਲਗਜ਼ਰੀ ਵੈਰਾਈਟੀਆਂ ਲੈਣੀਆਂ, ਪ੍ਰੀਮੀਅਮ ਕੈਟਾਗਰੀਆਂ ਲੈਣੀਆਂ, ਮਨਪਸੰਦ ਦੇ ਰੰਗ ਲੈਣੇ, ਮਨਪਸੰਦ ਦੇ ਡਿਜ਼ਾਈਨ ਲੈਣੇ, ਦਿਨ ਸੋਮਵਾਰ 22 ਸਤੰਬਰ ਨੂੰ ਨਾਨਕ ਹੱਟ ਆ ਜਾਓ।
ਸੋ ਬਿਲਕੁਲ ਜੀ, ਇੱਧਰ ਭਾਜੀ ਆਰਟੀਕਲ ਦਿਖਾ ਦਿਓ ਕਿ ਜਿੰਨੇ ਵੀ ਆਰਟੀਕਲ ਤੁਹਾਨੂੰ ਦਿਖਾ ਰਹੇ ਆ, ਸਾਰੇ ਪਾਉਣ ਵਾਲੇ ਆ, ਹੰਡਾਉਣ ਵਾਲੇ ਆ। ਇੱਥੇ ਤੁਹਾਨੂੰ 100 200 ਵਾਲੀਆਂ ਗੰਦ ਵੈਰਾਈਟੀਆਂ ਨਹੀਂ ਮਿਲਣੀਆਂ। ਇੱਥੇ ਤੁਹਾਨੂੰ ਪੂਰੀਆਂ ਲਗਜ਼ਰੀ ਵੈਰਾਈਟੀਆਂ, ਪਾਉਣ ਵਾਲੀਆਂ ਵੈਰਾਈਟੀਆਂ, ਹੰਡਾਉਣ ਵਾਲੀਆਂ ਵੈਰਾਈਟੀਆਂ ਦਵਾਂਗੇ। 100 100 ਵਾਲੀਆਂ ਸੇਲਾਂ 'ਚ ਨਾ ਜਾਓ, ਬਚੋ, ਇੱਥੇ ਆ ਕੇ ਵਧੀਆ ਲਗਜ਼ਰੀ ਵੈਰਾਈਟੀਆਂ ਲੈ ਕੇ ਜਾਓ।
ਸੋ ਨਾਲ ਇੱਧਰ ਬਾਈ ਜੀ ਚੈੱਕ ਕਰੋ, ਹੈਵੀ ਹੈਵੀ ਸੂਟ ਇੱਥੇ ਖਤਮ ਨਹੀਂ ਹੋਣੇ, ਕਿਉਂਕਿ ਲੱਖਾਂ ਦੀ ਗਿਣਤੀ 'ਚ ਭੈਣਾਂ ਵਾਸਤੇ ਸੂਟ ਆ ਚੁੱਕੇ ਨੇ, ਤਿਆਰ ਕਰ ਦਿੱਤੇ। ਦੁਪੱਟੇ ਚੈੱਕ ਕਰੋ ਬਾਈ ਜੀ ਤੁਸੀਂ, ਪੰਜਾਬੀ ਸਟਾਈਲ ਦੇ ਦੁਪੱਟੇ ਸੂਟ ਲੈ ਕੇ ਆਏ ਆ ਨਾਨਕ ਕੱਟ ਕੱਪੜਾ ਫੈਕਟਰੀ ਅੰਦਰ। ਭੈਣੋ, ਇਸ ਸੋਮਵਾਰ ਵੱਡੇ ਧਮਾਕੇ ਤੁਹਾਡੇ ਵਾਸਤੇ ਕਰ ਦੇਣੇ ਆ। ਹਰ ਸੂਟ ਦੇ ਦੇਣਾ ਫ੍ਰੀ ਦੇ ਭਾ। ਪਾਰਟੀ ਵੇਅਰ ਸੂਟ ਲੈਣੇ, ਰਿਸ਼ਤੇਦਾਰਾਂ 'ਚ ਲੈਣ ਦੇਣ ਕਰਨਾ ਹੈ, ਦਬਕੇ ਵਰਕ ਦੇ ਲੈ ਜਾਓ ਅੱਧੋ ਅੱਧ ਰੇਟਾਂ ਦੇ ਉੱਪਰ। ਕੰਟਰਾਸਟ ਦੁਪੱਟੇ ਲੈਣੇ ਆ, ਇਹ ਵੀ ਲੈ ਜਾਓ 70% ਡਿਸਕਾਊਂਟ ਰੇਟਾਂ ਦੇ ਉੱਪਰ। ਡਿਜੀਟਲ ਸੂਟ ਲੈਣੇ ਬਾਈ ਜੀ, ਡਿਜੀਟਲ ਦੁਪੱਟੇ ਲੈਣੇ ਆ, ਇੱਧਰ ਚੈੱਕ ਕਰੋ। ਚਾਚੀਆਂ, ਮਾਮੀਆਂ, ਤਾਈਆਂ, ਭੂਆ, ਮਾਸੀਆਂ ਸਾਰੀਆਂ ਨੱਚਦੀਆਂ ਜਾਣਗੀਆਂ ਵਿਆਹ ਤੇ, ਕਿਉਂਕਿ ਆਪਾਂ ਸੂਟ ਹੀ ਇਦਾਂ ਦੇ ਦੇ ਦੇਣੇ ਆ, ਉਹ ਵੀ 70 ਤੋਂ 80% ਡਿਸਕਾਊਂਟ ਰੇਟਾਂ ਦੇ ਉੱਤੇ ਜੀ।
ਸੋ ਬਿਲਕੁਲ ਭਾਜੀ, ਇੱਧਰ ਕੱਲਾ ਕੱਲਾ ਆਰਟੀਕਲ ਦਿਖਾ ਦਿਓ ਕਿ ਇੱਧਰ ਦੇਖੋ ਯਾਰ, ਫੋਕਸ ਕਰਕੇ ਕਿਆ ਹੈਂਡ ਵਰਕ ਕੀਤਾ ਹੋਇਆ ਵਾ, ਕਿਆ ਕਮਾਲ ਦੀ ਆਰਟੀਕਲ ਹੈ। ਤੇ ਇੱਧਰ ਵੇਖੋ ਯਾਰ ਕਿ ਇੱਕ ਤੋਂ ਇੱਕ ਹਟ ਕੇ ਆਰਟੀਕਲ ਤੁਹਾਨੂੰ ਦੇਣੀ ਹੈ। ਇੱਧਰ ਵੇਖੋ ਕਿੱਡੇ ਪਿਆਰੇ ਪਿਆਰੇ ਆਰਟੀਕਲ ਆ, ਕਿੱਡੇ ਪਿਆਰੇ ਪਿਆਰੇ ਦੁਪੱਟੇ ਆ, ਕਿੱਡੇ ਪਿਆਰੇ ਪਿਆਰੇ ਹੈਂਡ ਵਰਕ ਤੁਹਾਨੂੰ ਦੇਣੀ ਆ। ਤੇ ਇੱਧਰ ਆਰਟੀਕਲ, ਓਏ ਹੋਏ ਹੋਏ, ਤੁਸੀਂ ਕਹਿਣਾ ਭਾਜੀ ਆ ਵੀ ਦੇ ਦਿਓ, ਤੇ ਫਿਰ ਤੁਸੀਂ ਕਹਿਣਾ ਭਾਜੀ ਆ ਵੀ ਦੇ ਦਿਓ, ਕਿਉਂਕਿ ਆਰਟੀਕਲ ਤੁਹਾਨੂੰ ਸਾਰੇ ਹੀ ਕਮਾਲ ਦੇ ਮਿਲਨੇ ਆ। ਪਹੁੰਚਣਾ ਜ਼ਰੂਰ ਆ। ਤਰੀਕ ਬਾਰ-ਬਾਰ ਦੱਸ ਰਹੇ ਆ, 22 ਸਤੰਬਰ, ਪਹਿਲਾ ਨਰਾਤਾ, ਵੱਡੇ ਫਾਇਦੇ, ਵੱਡੀਆਂ ਬਚਤਾਂ।
ਬਿਲਕੁਲ ਬਾਈ ਜੀ, ਖੁੱਲਾ ਟਾਈਮ ਕੱਢ ਕੇ ਭੈਣੋ ਆਣਾ ਆ, ਮੇਲਾ ਤੁਹਾਡੇ ਵਾਸਤੇ ਲਾਇਆ ਹੈ। ਇੰਨੀ ਵੈਰਾਈਟੀ ਇਕੱਠੀ ਕਰ ਦਿੱਤੀ, ਭਾਵੇਂ 3 ਦਿਨ ਵੇਖ ਲਿਓ। ਇੱਧਰ ਚੈੱਕ ਕਰੋ, 20-20 ਹਜ਼ਾਰ ਵਾਲੇ ਆਰਟੀਕਲ। ਭਾਜੀ, ਇਹ ਬਾਜ਼ਾਰ 'ਚ 20,000 ਰੁਪਏ ਦਾ ਪੀਸ ਵਿਕ ਰਿਹਾ ਹੈ। ਨਾਨਕ ਕੱਟ ਜਲੰਧਰ ਨੇ ਭੈਣਾਂ ਨੂੰ 70% ਡਿਸਕਾਊਂਟ ਤੇ ਦੇ ਦੇਣਾ ਆ। ਸਕਰੀਨਸ਼ਾਟ ਲੈ ਲਓ, ਹਰ ਇੱਕ ਵੈਰਾਈਟੀ ਇੱਥੇ ਮਿਲੇਗੀ ਜਿਹੜੀ ਤੁਹਾਨੂੰ ਵਿਖਾਈ ਗਈ ਆ। ਚਾਹੇ ਤੁਸੀਂ ਬਲੈਕ ਸੂਟ ਲੈਣੇ ਆ ਰਿਸੈਪਸ਼ਨ ਤੇ ਪਾਉਣ ਵਾਸਤੇ, ਕਿਸੇ ਦੇ ਵਿਆਹ ਸ਼ਾਦੀ ਤੇ ਪਾਉਣ ਵਾਸਤੇ ਡਿਜ਼ਾਈਨਰ ਬਲੈਕ ਸੂਟ, ਡਿਜ਼ਾਈਨਰ ਦੁਪੱਟੇ ਲੈਣੇ ਆ, ਇਹਨਾਂ ਤੇ ਵੀ ਸੇਲ ਲਾ ਦਿੱਤੀ ਆ। ਲਗਜ਼ਰੀ ਆਰਟੀਕਲ ਗੋਟਾ ਪੱਟੀ ਦੇ ਜਿਹੜੇ ਬਾਜ਼ਾਰੋਂ 12 ਤੋਂ 15,000 ਰੁਪਏ ਦੇ ਵਿਕ ਰਹੇ ਆ, ਇਹ ਵੀ ਬਾਜੀ ਸੇਲ 'ਚ ਦੇ ਜਾ ਰਹੇ ਆ। ਪੂਰੇ ਪੰਜਾਬ 'ਚ ਲੋਕਾਂ ਰੇਟ ਚੱਕ ਦਿੱਤੇ, ਕਿਉਂਕਿ ਨਰਾਤੇ ਆ ਗਏ। ਨਾਨਕ ਕੱਟ ਜਲੰਧਰ ਨੇ ਸੇਲ ਲਾਤੀ ਹੈ, ਕਿਉਂਕਿ ਭੈਣਾਂ ਦੇ ਫਾਇਦੇ ਕਰਨੇ। ਬਾਈ ਜੀ, ਇੱਧਰ ਚੈੱਕ ਕਰੋ, ਲੁੱਟ ਨਹੀਂ ਹੋਣ ਦੇਣੀ, ਸਿਰਫ ਫਾਇਦੇ ਹੀ ਫਾਇਦੇ। 22 ਸਤੰਬਰ, ਨਾਨਕ ਕੱਟ ਜਲੰਧਰ, ਦਿਨ ਸੋਮਵਾਰ, ਤੁਸੀਂ ਜ਼ਰੂਰ ਵਿਜ਼ਿਟ ਕਰਨਾ ਹੈ ਅਗਰ ਵੱਡੀਆਂ ਬਚਤਾਂ ਕਰਾਉਣੀਆਂ।
ਸੋ ਬਿਲਕੁਲ ਭਾਜੀ, ਇੱਧਰ ਆਰਟੀਕਲ ਦਿਖਾ ਦਿਓ ਕਿ ਇੱਧਰ ਦੇਖੋ ਕਿੱਡੇ ਕਮਾਲ ਦੇ ਆਰਟੀਕਲ ਆ। ਤੇ ਇੱਧਰ ਭਾਜੀ ਫੋਕਸ ਮਾਰ ਦਿਓ ਜਰਾ। ਜੇਕਰ ਨਜ਼ਾਰਾ ਆ ਰਿਹਾ ਵਾ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ, ਛੇਤੀ ਛੇਤੀ ਸ਼ੇਅਰ ਕਰ ਦਿਓ। ਹਾਂਜੀ, ਸ਼ੇਅਰ ਕਰ ਰਹੇ ਜੀ, ਤੁਹਾਡੇ ਵੀ ਫਾਇਦੇ ਕਰਾਂਗੇ, ਬਸ ਵੀਡੀਓ ਨੂੰ ਸ਼ੇਅਰ ਕਰੋ।
ਸੋ ਬਾਈ ਜੀ, ਸੂਟਾਂ ਦੇ ਨਾਲ ਲਹਿੰਗੇ, ਗਰਾਰੇ, ਸ਼ਰਾਰੇ, ਇੱਧਰ ਚੈੱਕ ਕਰੋ, ਹੋਰ ਵੱਡੇ ਧਮਾਕੇ। ਰੈਂਟ ਤੋਂ ਸਸਤੇ ਲਹਿੰਗੇ, ਰੈਂਟ ਤੋਂ ਸਸਤੇ ਗਰਾਰੇ, ਸ਼ਰਾਰੇ। ਪੂਰਾ ਭਾਜੀ ਸਟੋਰ ਏਡਾ ਹੀ ਉੱਪਰ ਭੈਣਾਂ ਵਾਸਤੇ ਡਿਜ਼ਾਈਨਰ ਸਟੂਡੀਓ ਬਣਾਤਾ ਹੈ। ਮਾਰਕੀਟ ਜਾਓਗੇ 25 25, 30 30 ਹਜ਼ਾਰ ਰੁਪਈਆ ਲੋਕਾਂ ਰੈਂਟ ਲੈ ਲੈਣਾ ਹੈ। ਆਪਾਂ ਭੈਣਾਂ ਨੂੰ ਹਜ਼ਾਰ ਹਜ਼ਾਰ, 15 1500, 2 2000, 25 2500 ਚ ਇੱਦਾਂ ਦੇ ਆਰਟੀਕਲ ਦੇਣੇ, ਡਿਜ਼ਾਈਨਰ ਲਹਿੰਗੇ ਚੋਲੀਆਂ। ਇੱਧਰ ਚੈੱਕ ਕਰੋ, ਜਿਹੜੀਆਂ ਚੀਜ਼ਾਂ ਤੁਸੀਂ ਸਟੂਡੀਓ ਚ ਲੈਣੀਆਂ, ਬੁਟੀਕਾਂ ਤੋਂ ਲੈਣੀਆਂ, ਲੁੱਟ ਕਰਾਉਣੀ ਦਿੱਲੀ, ਚੰਡੀਗੜ੍ਹ, ਲੁਧਿਆਣੇ ਜਾ ਕੇ, ਉਹ ਨਾਨਕ ਕੱਟ ਜਲੰਧਰ ਨੇ ਭੈਣੋ ਸੇਲ ਸਿਰਫ ਤੁਹਾਡੇ ਵਾਸਤੇ ਲਾਈ ਹੈ, ਵੈਡਿੰਗ ਸੀਜ਼ਨ ਚ ਲਾਈ ਹੈ, ਤਾਂ ਕਿ ਤੁਹਾਡੇ ਹੋ ਸਕਣ ਫਾਇਦੇ। ਨਾਲ ਤੁਹਾਨੂੰ ਪਾਕਿਸਤਾਨੀ ਸਟਾਈਲ ਦੇ ਆਪਾਂ ਸ਼ਰਾਰੇ ਸੂਟ ਦਿਆਂਗੇ, ਗਰਾਰੇ ਸੂਟ ਦਿਆਂਗੇ, ਪਲਾਜ਼ੋ ਸੂਟ ਦਿਆਂਗੇ, ਉੱਚੀ ਕੁੜਤੀ ਨਾਲ ਲਹਿੰਗੇ ਦਿਆਂਗੇ। ਇੱਧਰ ਚੈੱਕ ਕਰੋ, ਫਰੰਟਾ ਵਰਕ, ਬੈਕ ਵਰਕ, ਸ਼ਰਾਰੇ, ਗਰਾਰੇ, ਹੈਂਡ ਵਰਕ ਦੇ ਕੰਮ। ਇੱਧਰ ਬਾਈ ਜੀ ਝਾਤੀ ਮਰਾ ਦਿਓ। ਆ ਪੂਰੀਆਂ ਤਿਆਰੀਆਂ ਭੈਣਾਂ ਵਾਸਤੇ ਕਰ ਲਿੱਤੀਆਂ। ਲੱਖਾਂ ਦੀ ਗਿਣਤੀ 'ਚ ਇੱਥੇ ਸੂਟ ਆ ਚੁੱਕੇ ਨੇ। ਕੋਈ 500, ਕੋਈ 700, ਕੋਈ 800, ਕੋਈ 600, ਕੋਈ 1000, ਹਰ ਚੀਜ਼ ਤੇ ਵੱਡਾ ਡਿਸਕਾਊਂਟ ਕਰ ਦਿੱਤਾ ਬਾਈ ਜੀ।
ਸੋ ਬਿਲਕੁਲ ਭਾਜੀ, ਇੱਧਰ ਸਟਾਕ ਦਿਖਾ ਦਿਓ, ਕੈਮਰਾ ਘੁਮਾ ਦਿਓ, ਉਧਰ ਵੀ ਕੈਮਰਾ ਘੁਮਾ ਦਿਓ ਕਿ ਉਧਰ ਦੇਖੋ ਕਿ ਪਾਰਸਲਾਂ ਦੇ ਪਾਰਸਲ ਤੁਹਾਡੇ ਵਾਸਤੇ ਆ ਚੁੱਕੇ ਆ। ਸੋ ਵਿਜ਼ਿਟ ਜ਼ਰੂਰ ਕਰਨਾ ਵਾ। ਇੱਧਰ ਵੇਖੋ ਯਾਰ, ਮੈਂ ਕਹਿੰਦਾ ਸਟਾਕ ਬੱਲਾ ਬੱਲਾ ਬੱਲਾ।
ਬਾਈ ਜੀ, ਇੱਥੇ ਲੰਘਣ ਨੂੰ ਜਗ੍ਹਾ ਨਹੀਂ ਹੈਗੀ, ਇੰਨਾ ਸਟਾਕ ਕਰ ਦਿੱਤਾ ਹੈ। ਆਜੋ ਭਾਜੀ, ਇਧਰੋਂ ਦੀ ਇੱਧਰ ਚੈੱਕ ਕਰਾ ਦਿਓ ਇੱਕ ਵਾਰੀ, ਕਿਉਂਕਿ ਇੱਥੇ ਸਟਾਕ ਮਿਲੇਗਾ ਖੁੱਲਾ ਡੁੱਲਾ। ਜਿੰਨਾ ਸੈੱਟ ਵਾਈਜ਼ ਸੂਟ ਲੈਣੇ ਆ, ਉਹਨਾਂ ਦੇ ਵੀ ਫਾਇਦੇ ਹੋਣਗੇ। ਇੱਧਰ ਚੈੱਕ ਕਰੋ, ਜਿੰਨਾ ਸੈੱਟ ਵਾਈਜ਼ ਸੂਟ ਲੈਣੇ ਆ, ਇੱਕ ਨਾਲ ਦੇ ਚਾਰ ਚਾਹੀਦੇ ਆ, ਪੰਜ ਚਾਹੀਦੇ ਆ, 10 ਚਾਹੀਦੇ ਆ, ਉਹ ਵੀ ਮਿਲਣਗੇ। ਕੱਲਾ ਕੱਲਾ ਸੂਟ ਵੀ ਭੈਣਾਂ ਨੂੰ ਦੇ ਦਿਆਂਗੇ। ਚਾਚੀਆਂ, ਮਾਮੀਆਂ, ਤਾਈਆਂ ਨੂੰ ਗਿਫਟ ਕਰਨੇ, ਉਹ ਵੀ ਮਿਲ ਜਾਣਗੇ। ਇੱਧਰ ਚੈੱਕ ਕਰੋ ਬਾਈ ਜੀ, ਕੁਛ ਵੀ ਨਹੀਂ, ਫੈਕਟਰੀ 'ਚ ਚੱਲੋ ਨਾਨਕ ਹੱਟ ਜਲੰਧਰ, ਤੁਹਾਨੂੰ ਹਜ਼ਾਰਾਂ ਦੀ ਗਿਣਤੀ 'ਚ ਪਾਰਸਲ ਮਿਲਣਗੇ। ਸਟਾਕ ਦਾ ਕੋਈ ਅੰਤ ਹੀ ਨਹੀਂ ਹੈਗਾ, ਕਿਉਂਕਿ ਇੱਥੇ ਖੁੱਲੇ ਗੱਫੇ ਹੀ ਭੈਣਾਂ ਨੂੰ ਮਿਲਣੇ, ਖੁੱਲੇ ਹੀ ਗੱਫੇ।
ਤੇ ਭਾਜੀ, ਐਡਰੈਸ ਦੱਸ ਦਿਓ ਇੱਕ ਵਾਰੀ।
ਬਾਈ ਜੀ, ਨੰਬਰ ਐਡਰੈਸ ਸਕਰੀਨ ਤੇ ਭੈਣਾਂ ਦੀ ਚਲਾ ਦਿੱਤਾ ਗਿਆ ਹੈ। ਨਾਨਕ ਹੱਟ ਕੱਪੜਾ ਫੈਕਟਰੀ ਜਲੰਧਰ, ਕਪੂਰਥਲਾ ਰੋਡ, 120 ਫੁੱਟੀ ਰੋਡ, ਬਾਬਾ ਬੁੱਢਾ ਪੁਲ ਤੇ ਤੁਸੀਂ ਆ ਜਾਣਾ ਹੈ। ਜਦੋਂ ਮਰਜ਼ੀ ਕਾਲ ਕਰੋ, ਨਾਨਕ ਹੱਟ ਪਹੁੰਚੋ, ਸੋਮਵਾਰ ਪਹੁੰਚੋ ਤੇ ਸੇਲ ਦਾ ਹਿੱਸਾ ਬਣੋ ਤੇ ਕਾਮਯਾਬ ਬਣਾਓ ਤੇ ਆਪਣੀਆਂ ਵੱਡੀਆਂ ਬਚਤਾਂ ਕਰਾਓ।